ਸਰ, ਕੀ ਮਾਮਲਾ ਹੋਇਆ ਹੈਗਾ ਅੱਜ ਜਿਹੜਾ ਗਊ ਮਾਸ ਪਕੜਿਆ ਗਿਆ, ਇਹ ਕਿਸ ਤਰ੍ਹਾਂ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਸੀਗੀ?
ਮੈਂ ਸਮਝਦਾ ਹਾਂ ਕਿ ਜਿੱਥੇ ਕਿ ਪੂਰਾ ਭਾਰਤ ਵਰਸ਼ ਕਿਤੇ ਨਾ ਕਿਤੇ ਵਿਕਸਿਤ ਦੇਸ਼ ਦੇ ਉਸਾਰੂ ਇਹ ਕਾਰਜ ਹੋ ਰਹੇ ਨੇ, ਲੇਕਿਨ ਉੱਥੇ ਪੰਜਾਬ ਵਾਸਤੇ ਬੜੀ ਮੰਦਭਾਗੀ ਵਾਲੀ ਘਟਨਾ ਹੈ ਕਿ ਜਿੱਥੇ ਕਿ ਗਊ ਮਾਸ ਦੀ ਤਸਕਰੀ ਕੀਤੀ ਜਾ ਰਹੀ ਹੈ। ਲੇਕਿਨ ਤੁਸੀਂ ਇਹ ਦੇਖਿਆ ਜਾਓ ਕਿ ਗਊ ਮਾਸ ਦਾ ਇੱਕ ਜਿਹੜਾ ਤਸਕਰੀ ਹੈ, ਉਹ ਬੜੇ ਵੱਡੇ ਲੈਵਲ ਤੇ ਕੀਤੀ ਜਾਂਦੀ ਹੈ, ਲੇਕਿਨ ਗਊ ਜਿਹੜੀ ਮਾਤਾ ਹੈ, ਉਸ ਨੂੰ ਸਾਰਾ ਧਰਮ ਜਿਹੜਾ ਹੈ ਉਹ ਪੂਜਦਾ ਹੈ। ਲੇਕਿਨ ਇਸ ਦੀ ਖਿਲਾਵਟ ਕਰਦੇ ਹੋਏ ਜਿੱਥੇ ਲੋਕ ਇਹਦੀ ਤਸਕਰੀ ਕਰਦੇ ਨੇ, ਉੱਥੇ ਕਿਤੇ ਨਾ ਕਿਤੇ ਜਿਹੜਾ ਲਾਅ ਐਂਡ ਆਰਡਰ ਹੈ ਉਹ ਪੰਜਾਬ ਦਾ ਵਿਗੜਿਆ ਹੋਇਆ ਹੈ। ਲੇਕਿਨ ਜੇ ਇਸੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਸਿੱਧੀ ਤੇ ਸਿੱਧੀ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਪੰਜਾਬ ਸਰਕਾਰ ਦਾ ਮਤਲਬ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ। ਤੁਸੀਂ ਇਹ ਦੇਖੋ ਕਿ ਜਿਹੜਾ ਇਹ ਟਰੱਕ ਹੈ, ਕਈ ਨਾਕਿਆਂ ਤੋਂ ਅੱਗੇ ਨਿਕਲਦਾ ਹੋਇਆ ਅੱਜ ਇਹ ਮੋਤੀ ਨਗਰ ਦੇ ਜਿਹੜੇ ਪੁਲਿਸ ਸਟੇਸ਼ਨ ਦੇ ਥਾਣੇ 'ਚ ਜਮ੍ਹਾਂ ਕਰਾਇਆ ਗਿਆ। ਉੱਥੋਂ ਦੇ ਜਿਹੜੇ ਡਰਾਈਵਰ ਹੈ, ਕੰਡਕਟਰ ਅੱਜ ਥਾਣੇ ਦੇ ਅੰਦਰ ਬੈਠੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇੱਕ ਇੱਕ ਸੂਬਾ ਨੇ, ਸੂਬਾ ਦੇ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰਾ ਪੰਜਾਬ ਅੱਗੇ ਹੋ ਕੇ ਕੰਮ ਕਰ ਰਿਹਾ ਹੈ, ਲੇਕਿਨ ਜਿੱਥੇ ਪੰਜਾਬ ਸਰਕਾਰ ਹੈ, ਉੱਥੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ, ਉਹ ਬਿਲਕੁਲ ਜ਼ੀਰੋ ਕੰਮ ਕਰ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿੱਦਾਂ ਗਊ ਮਾਂ ਦੀ ਤਸਕਰੀ ਕੀਤੀ ਜਾ ਰਹੀ ਹੈ।
ਇਹ ਕਿਸ ਤਰ੍ਹਾਂ ਸਰ ਲਿਆਂਦਾ ਜਾ ਰਿਹਾ ਸੀਗਾ? ਕੀ ਮੋਡਸ ਆਪਰੈਂਡੀ ਕੀ ਅਪਣਾਈ ਹੋਈ ਸੀ ਇਹਨਾਂ ਦੀ?
ਇਹ ਬਾਈ ਰੋਡ ਤੋਂ ਆ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਟਰੱਕ ਹੈ, ਟਰੱਕ ਦੇ ਵਿੱਚ ਪਿਆਜ਼ਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਔਰ ਉਹਦੇ ਨੀਚੇ ਜਿਹੜਾ ਹੈ ਗਊ ਮਾਸ ਦੀ ਜਿਹੜੀ ਹੈ ਕਾਫੀ ਤਾਦਾਦ ਦੇ ਵਿੱਚ ਜਿਹੜੀਆਂ ਪੇਟੀਆਂ ਉਹ ਭਰੀਆਂ ਗਈਆਂ ਔਰ ਗਊ ਮਾਂ ਦੀ ਜਿਹੜੀ ਤਸਕਰੀ ਕੀਤੀ ਜਾ ਰਹੀ ਹੈ।
ਕਿੰਨੇ ਟਰੱਕ ਹੈਗੇ? ਇੱਕ ਹੈ ਜਾਂ ਕਿੰਨੇ ਟਰੱਕ ਹੈਗੇ?
ਇਹ ਫਿਲਹਾਲ ਹਾਲੇ ਇੱਕ ਟਰੱਕ ਪਕੜਿਆ ਗਿਆ ਜੀ, ਲੇਕਿਨ ਇਸ ਤੋਂ ਪਹਿਲਾਂ ਵੀ ਜਿਹੜੇ ਟਰੱਕ ਪਕੜੇ ਉਹਨਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਔਰ 8 ਨੰਬਰ ਜਿਹੜਾ ਅੱਜ ਦੀ ਇਹ ਮੋਤੀ ਨਗਰ ਦੇ ਥਾਣੇ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ, ਉਹਨਾਂ ਦੇ ਉੱਪਰ ਜਿਹੜਾ ਪਰਚਾ ਹੈ, ਕੜੀ ਤੋਂ ਕੜੀ ਅਸੀਂ ਸਜ਼ਾ ਦੇਣ ਲਈ ਤਿਆਰ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਸੂਬਾ ਪ੍ਰਧਾਨ ਹੈ ਸੁਨੀਲ ਜਾਖੜ ਜੀ ਔਰ ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ, ਉਹ ਇੱਕੋ ਗੱਲ ਹੈ ਕਿ ਕਦੀ ਵੀ ਇਸ ਗੱਲ ਨੂੰ ਕਦੀ ਅਸੀਂ ਸਹਿਣ ਨਹੀਂ ਕਰਾਂਗੇ, ਕਿਉਂਕਿ ਗਊ ਮਾਤਾ ਸਾਡੀ ਇਹ ਪੂਜਨੀय ਹੈ, ਅਸੀਂ ਉਹਦੇ ਅੰਦਰ ਨਤਮਸਤਕ ਹੈ।
ਪੁਲਿਸ ਕੀ ਕਹਿ ਰਹੀ ਹੈ ਜੀ ਹੁਣ?
ਪੁਲਿਸ ਸਾਡਾ ਇਸ ਪ੍ਰਸ਼ਾਸਨ ਜਿਹੜੇ ਮੈਂ ਉਹਨਾਂ ਨੂੰ ਮਿਲ ਕੇ ਆਇਆ ਜੀ ਅੰਦਰ, ਇੱਥੇ ਦੇ ਜਿਹੜੇ ਐਸਐਚਓ ਨੇ ਸਤਵੰਤ ਸਿੰਘ ਜੀ ਹੈ, ਉਹ ਜਲਦ ਤੋਂ ਜਲਦ ਜਿਹੜੀ ਹੈ ਕਾਰਵਾਈ ਪੂਰੀ ਕਰਕੇ ਇਹਨਾਂ ਦੇ ਉੱਪਰ ਪਰਚਾ ਦੇ ਕੇ ਜਿਹੜਾ ਟਰੱਕ ਹੈ ਉਹਨੂੰ ਜ਼ਬਤ ਕਰ ਰਹੇ ਨੇ ਜੀ। ਬਹੁਤ ਬਹੁਤ ਧੰਨਵਾਦ। ਔਰ ਇੱਕ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਸਿੱਧਾ ਸਿੱਧਾ ਇੱਕੋ ਹੀ ਚੈਲੰਜ ਹੈ ਕਿ ਦੁਬਾਰਾ ਜੇ ਲਾਅ ਐਂਡ ਆਰਡਰ ਦੀ ਇੱਦਾਂ ਦੀ ਸਥਿਤੀ ਆਉਂਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਕਦੀ ਵੀ ਇਸ ਨੂੰ ਸਵੀਕਾਰ ਨਹੀਂ ਕਰੇਗੀ। ਉਹਨਾਂ ਦੇ ਉੱਪਰ ਖਿਲਾਫ ਮੋਰਚਾ ਖੋਲਾਂਗੇ ਔਰ ਇਸ ਤਰ੍ਹਾਂ ਕਰਕੇ ਹੋ ਰਿਹਾ ਅਸੀਂ ਕਦੀ ਵੀ ਜਿਹੜੀ ਗਊ ਮਾਸ ਦੀ ਜਿਹੜੀ ਤਸਕਰੀ ਹੈ, ਉਹਨੂੰ ਕਦੀ ਭਾਰਤੀ ਜਨਤਾ ਪਾਰਟੀ ਇਸ ਨੂੰ ਨਾ ਹੀ ਕਦੀ ਸਹਿਨ ਕਰੇਗੀ ਔਰ ਇਹ ਆਉਣ ਵਾਲੇ ਟਾਈਮ 'ਚ ਅਸੀਂ ਜ਼ਰੂਰ ਅੱਗੇ ਆਵਾਂਗੇ ਜੀ। ਬਹੁਤ ਬਹੁਤ ਧੰਨਵਾਦ।
ਅੱਜ ਇਹ ਕੀ ਮਾਮਲਾ ਹੈ ਜੀ ਤੁਹਾਡੇ ਕੋਲ?
ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ, ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ।
ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ, ਜਿਹੜੇ ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀ ਹੈ।
ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ?
ਹਾਂ, ਉੱਪਰ ਪਿਆਜ਼ ਰੱਖੇ।
ਤੇ ਸਰ, ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਕੱਲ੍ਹ?
ਦੋ ਵਿਅਕਤੀ ਕਾਬੂ ਕੀਤੇ।
ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਈ?
ਨਹੀਂ, ਉਹ ਗਿਣਤੀ ਕਰਕੇ ਦੱਸਾਂ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ।